ਸਤਿ ਸ੍ਰੀ ਅਕਾਲ ਜੀ। ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ E T T ਤੇਈ ਚੌਂਹਠ ਦਾ ਲਾਈਵ ਪ੍ਰੋਟੈਸਟ ਅਪਡੇਟ ਹੈ, ਜਿਹੜੇ ਕਿ ਅੱਜ ਮੋਹਾਲੀ ਵਿਖੇ ਪੂਰੇ ਆਪਣੇ ਕੈਂਡੀਡੇਟਸ ਇਕੱਠੇ ਹੋਏ ਨੇ ਅਤੇ ਰੋਸ ਪ੍ਰਦਰਸ਼ਨ ਵੀ ਕਰ ਰਹੇ ਨੇ। ਤੇ ਜਿਹੜੇ ਕੈਂਡੀਡੇਟਸ ਘਰੇ ਬੈਠ ਕੇ ਇਹ ਵੀਡੀਓ ਦੇਖ ਰਹੇ ਨੇ ਅਤੇ ਉਹਨਾਂ ਦੇ ਲਿਸਟਾਂ ਦੇ ਵਿੱਚ ਨਾਮ ਨੇ, ਉਹਨਾਂ ਨੂੰ ਮੈਂ ਕੁਝ ਵੀ ਨਹੀਂ ਕਹਿਣਾ ਚਾਹੂੰਗਾ, ਕਿਉਂਕਿ ਉਹ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੀ ਨਹੀਂ ਹੋਏ ਹੈ। ਤੇ ਜਿਹੜੇ ਬੱਚੇ ਜਾਗਰੂਕ ਨੇ, ਆਪਣੇ ਹੱਕਾਂ ਦੇ ਲਈ ਲੜਾਈ ਲੜ ਰਹੇ ਨੇ, ਉਹਨਾਂ ਦੀ ਲੜਾਈ ਵਿੱਚ ਹਮੇਸ਼ਾ ਜਿੱਤ ਹੋਵੇਗੀ। ਇਹ ਤਾਂ ਆਪਣੀ ਇਤਿਹਾਸ ਵੀ ਗਵਾਹ ਹੈ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਬੋਲੀ ਸਰਕਾਰ ਦੇ ਕੰਨਾਂ ਤੱਕ ਇਹਨਾਂ ਦੀ ਆਵਾਜ਼ ਨੂੰ ਪਹੁੰਚਾਇਆ ਜਾ ਸਕੇ। ਬੱਚੇ ਜਿਹੜੇ ਕਿ ਭੀਖ ਨਹੀਂ, ਆਪਣਾ ਹੱਕ ਮੰਗ ਰਹੇ ਨੇ। ਜਿਨ੍ਹਾਂ ਬੱਚਿਆਂ ਨੂੰ ਸਕੂਲਾਂ ਵਿੱਚ ਟੀਚਰ ਲੱਗੇ ਹੋਣਾ ਚਾਹੀਦਾ ਸੀ, ਉਹ ਸੜਕਾਂ ਤੇ ਪ੍ਰੋਟੈਸਟ ਕਰ ਰਹੇ ਨੇ। ਤਾਂ ਇਸ ਤੋਂ ਨਿਰਾਸ਼ਾਜਨਕ ਵੀਡੀਓ ਹੋਰ ਕੀ ਹੋ ਸਕਦੀ ਹੈ? ਜਿਵੇਂ ਕਿ ਤੁਸੀਂ ਇੱਥੇ ਦੇਖ ਰਹੇ ਹੋ, ਕਿੰਨੇ ਸਾਰੇ ਬੱਚੇ ਨੇ ਜਿਹੜੇ ਵਿਚਾਰੇ ਲਿਸਟਾਂ ਦੇ ਵਿੱਚ ਪੜ੍ਹ ਪੜ੍ਹ ਕੇ ਨਾਮ ਲੈ ਕੇ ਆਏ ਨੇ ਆਪਣਾ ਟੌਪ ਰੈਂਕਾਂ ਤੇ, ਪਰ ਫਿਰ ਵੀ ਸਰਕਾਰ ਤੇ ਕੋਈ ਵੀ ਅਸਰ ਨਹੀਂ ਹੈ। ਇਹਨਾਂ ਨੂੰ ਜੌਬ ਦੇਣ ਦੀ ਜਗ੍ਹਾ ਤੇ ਸੜਕਾਂ ਤੇ ਰੋਸ ਪ੍ਰਦਰਸ਼ਨ, ਡਾਂਗਾਂ ਅਤੇ ਧੱਕੇ ਦੇ ਰਹੀ ਹੈ। ਨਿਕੰਮੀ ਸਰਕਾਰ ਹੈ। ਇਸ ਦੇ ਬਾਰੇ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਸ਼ੇਅਰ ਜ਼ਰੂਰ ਕਰ ਦੇਣਾ।